ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਹਾਂ ਦੋਸਤੋ, ਅੱਜ ਆਪਾਂ ਇਸ video ਦੇ ਵਿੱਚ ਇਹ ਜ਼ਿਕਰ ਕਰਾਂਗੇ ਕਿ ਜਦੋਂ ਕੋਈ ਵਿਛੜਿਆ ਮਿਲਦਾ ਹੁੰਦਾ ਹੈ ਨਾ, ਤੇ ਪਰਮਪਿਤਾ ਪ੍ਰਮਾਤਮਾ ਕਿਸ ਮੁਕਾਮ ਦੇ ਉੱਪਰ ਉਸ ਨੂੰ ਲਿਆ ਕੇ ਮਿਲਾ ਦਿੰਦਾ ਹੈ, ਇਹ ਤਾਂ ਉਹ ਆਪ ਹੀ ਜਾਣਦਾ ਹੈ। ਹਰਨਾਮ ਸਿੰਘ ਆਪਣੀ ਧਰਮ ਪਤਨੀ ਗੁਰਮੀਤ ਕੌਰ ਦੇ ਨਾਲ ਉਹਨਾਂ ਨੇ ਇੱਕ ਦਿਨ ਇਹ ਕਿਹਾ ਕਿ ਚਲੋ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਜਾਂਦੇ ਹਾਂ। ਹਰਨਾਮ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਗੁਰਮੀਤ ਕੌਰ, ਜੋ ਕਿ ਇੱਕ ਨਾਰਮਲੀ ਉਹਨਾਂ ਦਾ ਪਰਿਵਾਰ ਸੀ, ਉਹਨਾਂ ਦੇ ਕੋਲ 3 ਕਿੱਲੇ ਜ਼ਮੀਨ ਤੇ ਉਸੇ ਹੀ ਜ਼ਮੀਨ ਦੇ ਸਹਾਰੇ ਦੇ ਨਾਲ ਉਹਨਾਂ ਦਾ ਘਰ-ਬਾਰ ਚੱਲਦਾ ਹੁੰਦਾ ਸੀ ਅਤੇ ਰੋਜੀ ਰੋਟੀ ਦਾ ਗੁਜ਼ਾਰਾ ਹੀ ਉਹਨਾਂ ਕੋਲ ਉਹ ਜ਼ਮੀਨ ਸੀ। ਉਹਨਾਂ ਦਾ ਪੁੱਤਰ ਜੋ ਕਿ ਅਮਰੀਕਾ ਗਿਆ ਸੀ, ਪਨਾਮਾ ਦੇ ਜੰਗਲਾਂ ਦੇ ਵਿੱਚ ਦੀ ਡੌਂਕੀ ਲਗਾਉਂਦਾ ਹੋਇਆ ਤੇ ਰਸਤੇ ਦੇ ਵਿੱਚ ਡੁੱਬ ਕੇ ਉਸ ਦੀ ਮੌਤ ਹੋ ਗਈ ਸੀ ਤੇ ਉਸ ਦੀ ਲਾਸ਼ ਵੀ ਘਰ ਆ ਗਈ ਸੀ ਤੇ ਉਸ ਤੋਂ ਬਾਅਦ ਪੂਰੇ ਹੀ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ ਅਤੇ ਹੁਣ ਉਹਨਾਂ ਦੇ ਕੋਲ ਸਿਵਾਏ ਜੋ ਕਿ ਉਸ ਪਰਮਪਿਤਾ ਪਰਮਾਤਮਾ ਦਾ ਭਾਣਾ ਮੰਨਣ ਦੇ ਇਲਾਵਾ ਹੋਰ ਕੁਝ ਵੀ ਨਹੀਂ ਸੀ। ਜੀ ਦੋਸਤੋ, ਉਹਨਾਂ ਨੇ ਇੱਕ ਦਿਨ ਇਹ ਪ੍ਰੋਗਰਾਮ ਬਣਾਇਆ ਕਿ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚੱਲਦੇ ਹਾਂ, ਉੱਥੇ ਜਾ ਕੇ ਕੁਝ ਦਿਨ ਬਤੀਤ ਕਰਾਂਗੇ ਅਤੇ ਉੱਥੇ ਗੁਰੂ ਦੀ ਬਾਣੀ ਸੁਣਾਂਗੇ ਅਤੇ ਐਸੇ ਨਾਲ ਹੀ ਆਪਣਾ ਥੋੜਾ ਮਨ ਜੋ ਹੈ ਉਹ ਹਲਕਾ ਹੋ ਜਾਵੇਗਾ, ਕਿਉਂਕਿ ਘਰੇ ਰਹਿ ਕੇ ਤਾਂ ਆਪਾਂ ਸਾਰਾ ਦਿਨ ਕੰਧਾਂ ਦੇ ਵਿੱਚ ਟੱਕਰਾਂ ਹੀ ਮਾਰਦੇ ਹਾਂ ਅਤੇ ਸਾਰਾ ਦਿਨ ਆਪਣੇ ਪੁੱਤਰ ਨੂੰ ਯਾਦ ਕਰ ਕਰਕੇ ਰੋਂਦੇ ਰਹਿੰਦੇ ਹਾਂ। ਜੋ ਕੁਝ ਹੋਣਾ ਸੀ ਉਸ ਪਰਮਪਿਤਾ ਪਰਮਾਤਮਾ ਦਾ ਭਾਣਾ ਸੀ, ਪਰ ਹੁਣ ਆਪਾਂ ਉਸ ਗੁਰੂ ਦੇ ਲੜ ਲੱਗੇ ਹਾਂ, ਤੇਰਾ ਭਾਣਾ ਮੀਠਾ ਲਾਗੇ ਉਹ ਕਹਿ ਕੇ ਤੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ ਕੂਚ ਕਰ ਗਏ। ਸਾਧ ਸੰਗਤ ਜੀ, ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਪਹੁੰਚਦੇ ਨੇ, ਸਭ ਤੋਂ ਪਹਿਲਾਂ ਦਰਸ਼ਨੀ ਡਿਉਢੀ ਦੇ ਵਿੱਚ ਐਂਟਰ ਕਰਨ ਤੋਂ ਬਾਅਦ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ ਤੇ ਨਤਮਸਤਕ ਹੋ ਕੇ ਉਸ ਤੋਂ ਬਾਅਦ ਬਾਹਰ ਆ ਕੇ ਕੜਾਹ ਪ੍ਰਸ਼ਾਦ ਲੈ ਕੇ ਅਤੇ ਹੁਣ ਉਹਨਾਂ ਨੇ ਕਿਹਾ ਕਿ ਚਲੋ ਆਪਾਂ ਲੰਗਰ ਹਾਲ ਦੇ ਵਿੱਚ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲੰਗਰ ਛਕਦੇ ਹਾਂ ਤੇ ਲੰਗਰ ਛਕਣ ਤੋਂ ਉਪਰੰਤ ਜੇਕਰ ਆਪਾਂ ਨੂੰ ਇੱਥੇ ਸੇਵਾ ਮਿਲਦੀ ਹੈ ਤਾਂ ਆਪਾਂ ਸੇਵਾ ਵੀ ਜ਼ਰੂਰ ਕਰਾਂਗੇ, ਕਿਉਂਕਿ ਆਪਾਂ ਕਈ ਦਿਨ ਹੁਣ ਇੱਥੇ ਹੀ ਰਹਿਣਾ ਹੈ। ਦੋਸਤੋ, ਦੱਸ ਦਈਏ ਕਿ ਉਹਨਾਂ ਨੇ ਜਿਵੇਂ ਹੀ ਲੰਗਰ ਹਾਲ ਦੇ ਵਿੱਚ ਐਂਟਰੀ ਕੀਤੀ ਤੇ ਐਂਟਰੀ ਕਰਨ ਤੋਂ ਬਾਅਦ ਉਹਨਾਂ ਨੇ ਉੱਥੇ ਸੇਵਾ ਦੀ ਗੱਲ ਕੀਤੀ ਕਿ ਸਾਨੂੰ ਇੱਥੇ ਸੇਵਾ ਕਰਨੀ ਹੈ, ਤਾਂ ਉੱਥੇ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਤੇ ਲੰਗਰ ਹਾਲ ਦੇ ਵਿੱਚ ਸੇਵਾ ਮਿਲਣੀ ਬੜੀ ਹੀ ਮੁਸ਼ਕਲ ਹੈ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮਾਤਾ ਜੀ, ਤੁਸੀਂ ਥੋੜਾ ਜਿਹਾ ਇੰਤਜ਼ਾਰ ਕਰੋ, ਤੁਹਾਨੂੰ ਸੇਵਾ ਇੱਥੇ ਜ਼ਰੂਰ ਮਿਲ ਜਾਵੇਗੀ, ਪਰ ਹਜੇ ਰਸ਼ ਬਹੁਤ ਜ਼ਿਆਦਾ ਹੈ। ਤੁਸੀਂ ਇੱਕ ਕੰਮ ਕਰੋ, ਐਨੇ ਦਰਬਾਰ ਸਾਹਿਬ ਘੁੰਮ ਲਓ, ਤੁਸੀਂ ਇੱਧਰ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਆਓ, ਹੋਰ ਵੀ ਕਾਫੀ ਚੀਜ਼ਾਂ ਨੇ ਦੇਖਣ ਨੂੰ, ਤੁਸੀਂ ਉੱਧਰ ਥੋੜਾ ਗੇੜਾ ਮਾਰ ਆਓ ਤੇ ਬਾਅਦ ਦੇ ਵਿੱਚ ਤੁਸੀਂ ਆ ਕੇ ਪੁੱਛ ਲੈਣਾ, ਤੁਹਾਨੂੰ ਜ਼ਰੂਰ ਸੇਵਾ ਮਿਲ ਜਾਵੇਗੀ। ਤੇ ਦੋਸਤੋ, ਉਸ ਤੋਂ ਬਾਅਦ ਉਹਨਾਂ ਨੇ ਜਿਵੇਂ ਹੀ ਪਰਕਰਮਾ ਦੇ ਵਿੱਚ ਆ ਕੇ ਦੁੱਖ ਭੰਜਨੀ ਬੇਰੀ ਦੇ ਕੋਲੇ ਆ ਕੇ ਉਹ ਬੈਠ ਗਏ ਤਾਂ ਉਹਨਾਂ ਦੀ ਨਜ਼ਰ ਇੱਕ ਨੌਜਵਾਨ ਦੇ ਉੱਪਰ ਪੈਂਦੀ ਹੈ। ਇੱਕ ਨੌਜਵਾਨ ਸ਼੍ਰੀ ਦਰਬਾਰ ਸਾਹਿਬ ਵਿਖੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਿਹਾ ਸੀ। ਤੇ ਦੋਸਤੋ, ਜਿਵੇਂ ਹੀ ਗੁਰਮੀਤ ਕੌਰ ਦੀ ਨਜ਼ਰ ਉਸ ਨੌਜਵਾਨ ਤੇ ਪੈਂਦੀ ਹੈ, ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਨੌਜਵਾਨ ਜਿਸ ਦੀ ਹੂਬਹੂ ਸ਼ਕਲ ਉਸ ਦੇ ਪੁੱਤਰ ਹਰਜੀਤ ਦੇ ਨਾਲ ਮਿਲਦੀ ਸੀ। ਉਹੀ ਹਰਜੀਤ ਜੋ ਕਿ 4 ਸਾਲ ਪਹਿਲਾਂ ਅਮਰੀਕਾ ਜਾਣਾ ਚਾਹੁੰਦਾ ਸੀ ਅਤੇ ਅਮਰੀਕਾ ਲੀਗਲ ਤਰੀਕੇ ਦੇ ਨਾਲ ਤਾਂ ਜਾ ਨਹੀਂ ਸਕਿਆ, ਇਨਲੀਗਲ ਤਰੀਕੇ ਦੇ ਨਾਲ ਉਹ ਡੌਂਕੀ ਲਗਾਉਂਦਾ ਹੋਇਆ ਪਨਾਮਾ ਦੇ ਜੰਗਲਾਂ ਵਿੱਚ ਦੀ ਮੈਕਸੀਕੋ ਦੀ ਕੰਧ ਟੱਪਣੀ ਸੀ, ਪਰ ਰਸਤੇ ਦੇ ਵਿੱਚ ਨਹਿਰ ਦੇ ਵਿੱਚ ਡੁੱਬਣ ਦੇ ਕਰਕੇ ਉਸ ਦੀ ਮੌਤ ਹੋ ਗਈ ਸੀ ਤੇ ਉਸ ਦੀ ਲਾਸ਼ ਵੀ ਘਰੇ ਆ ਗਈ ਸੀ। ਤੇ ਇਹਨਾਂ ਨੇ ਆਪਣੇ ਪਰਿਵਾਰ ਦੇ ਨਾਲ, ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾਵਾਂ ਦੇ ਨਾਲ ਮਿਲ ਕੇ ਉਸ ਦਾ ਅੰਤਿਮ ਸੰਸਕਾਰ ਵੀ ਕੀਤਾ ਸੀ। ਪਰ ਅੱਜ ਹੈਰਾਨੀ ਵਾਲੀ ਗੱਲ ਇਹ ਹੈ ਕਿ ਸਾਹਮਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਸਾਹਮਣੇ ਦਿਖ ਰਹੀ ਹੈ ਦੁੱਖ ਭੰਜਨੀ ਬੇਰੀ ਅਤੇ ਉਸੇ ਹੀ ਬੇਰੀ ਦੇ ਲਾਗੇ ਇਸ਼ਨਾਨ ਕਰ ਰਿਹਾ ਹੈ ਉਹ ਨੌਜਵਾਨ। ਇਹ ਸਭ ਕੁਝ ਦੇਖ ਕੇ ਉਸ ਦੀ ਮਾਤਾ ਗੁਰਮੀਤ ਕੌਰ, ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਨੂੰ ਇਹ ਲੱਗ ਰਿਹਾ ਸੀ ਕਿ ਮੈਂ ਕੋਈ ਸੁਪਨਾ ਦੇਖ ਰਹੀ ਹਾਂ। ਉਸ ਤੋਂ ਬਾਅਦ ਉਸਨੇ ਸਰੋਵਰ ਦੇ ਵਿੱਚੋਂ ਜਲ ਲੈ ਕੇ ਆਪਣੀ ਅੱਖਾਂ ਦੇ ਉੱਪਰ ਜਲ ਮਾਰਿਆ ਅਤੇ ਉਸ ਨੂੰ ਅੱਖਾਂ ਨੂੰ ਦੋ ਤਿੰਨ ਵਾਰ ਬੰਦ ਕਰਕੇ ਖੋਲ੍ਹਿਆ। ਉਸ ਨੂੰ ਇਹ ਲੱਗਿਆ ਕਿ ਮੈਂ ਕੋਈ ਸੁਪਨਾ ਤਾਂ ਨਹੀਂ ਦੇਖ ਰਹੀ, ਪਰ ਫਿਰ ਵੀ ਉਸ ਦੀ ਨਜ਼ਰ ਉਸੇ ਹੀ ਨੌਜਵਾਨ ਦੇ ਉੱਪਰ ਗਈ ਜੋ ਹੂਬਹੂ ਉਸ ਦੇ ਬੇਟੇ ਹਰਜੀਤ ਵਰਗਾ ਸੀ। ਆਪਣੇ ਪਤੀ ਗੁਰਨਾਮ ਸਿੰਘ ਨੂੰ ਬੁਲਾਇਆ ਅਤੇ ਕਿਹਾ ਕਿ ਜੀ ਸੁਣਿਓ, ਉਸ ਬੱਚੇ ਵੱਲ ਤੁਸੀਂ ਧਿਆਨ ਨਾਲ ਦੇਖੋ, ਉਹ ਆਪਣਾ ਪੁੱਤਰ ਹਰਜੀਤ ਤਾਂ ਨਹੀਂ? ਤੇ ਜਿਵੇਂ ਹੀ ਗੁਰਨਾਮ ਸਿੰਘ ਦੀ ਨਜ਼ਰ ਉਸ ਦੇ ਉੱਪਰ ਪਈ ਤੇ ਭੱਜ ਕੇ ਉਸ ਨੌਜਵਾਨ ਦੇ ਕੋਲ ਆ ਗਿਆ। ਤੇ ਉਧਰ ਹਰਜੀਤ ਜਿਵੇਂ ਹੀ ਨਜ਼ਰ ਉਸ ਦੀ ਆਪਣੇ ਮਾਤਾ-ਪਿਤਾ ਦੇ ਉੱਪਰ ਪਈ ਤੇ ਉਹ ਭੱਜ ਕੇ ਸਰੋਵਰ ਦੇ ਵਿੱਚੋਂ ਬਾਹਰ ਨਿਕਲਿਆ ਅਤੇ ਘੁੱਟ ਕੇ ਆਪਣੇ ਮਾਤਾ-ਪਿਤਾ ਨੂੰ ਜੱਫੀ ਪਾ ਲਈ। ਜੀ ਹਾਂ, ਸਾਹਮਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ ਤੇ ਸਾਹਮਣੇ ਹੀ ਵਿਛੜਿਆਂ ਨੂੰ ਮਿਲਾ ਦਿੱਤਾ ਉਸ ਪਰਮਪਿਤਾ ਪ੍ਰਮਾਤਮਾ ਨੇ। ਪਰ ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਉਹ ਤਾਂ ਉਸ ਨਹਿਰ ਦੇ ਵਿੱਚ ਡੁੱਬ ਚੁੱਕਿਆ ਸੀ ਜਦੋਂ ਉਹ ਪਨਾਮਾ ਦੇ ਜੰਗਲਾਂ ਵਿੱਚ ਦੀ ਡੌਂਕੀ ਲਗਾਉਂਦਾ ਹੋਇਆ ਮੈਕਸੀਕੋ ਦੀ ਕੰਧ ਟੱਪਣ ਜਾ ਰਿਹਾ ਸੀ, ਪਰ ਅਚਾਨਕ ਹੀ ਉਹ ਜਿੰਦਾ ਵਾਪਸ ਕਿਵੇਂ ਆ ਗਿਆ? ਇਸ ਪੂਰੀ ਗੱਲਬਾਤ ਨੂੰ ਜਾਣਨ ਦੇ ਲਈ video ਦੇ ਅੰਤ ਤੱਕ ਬਣੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਦੱਸ ਦਈਏ ਕਿ ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਗੁਰਦਾਸਪੁਰ ਪਿੰਡ ਦੇ ਲਾਗੇ ਹੀ ਇੱਕ ਘਰ ਦੇ ਵਿੱਚ ਹਰਨਾਮ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਗੁਰਮੀਤ ਕੌਰ ਰਹਿੰਦੇ ਸੀ। ਉਹਨਾਂ ਦੇ ਕੋਲ 3-4 ਵਿੱਘੇ ਜ਼ਮੀਨ ਸੀ ਤੇ ਉਸੇ ਹੀ ਜ਼ਮੀਨ ਦੇ ਸਿਰ ਤੇ ਉਹਨਾਂ ਦਾ ਘਰ-ਬਾਰ ਚੱਲਦਾ ਸੀ, ਰੋਜੀ ਰੋਟੀ ਚੱਲਦੀ ਸੀ ਤੇ ਉਹਨਾਂ ਦਾ ਇਕੱਲਾ ਇਕਹਿਰਾ ਪੁੱਤ ਜਿਸ ਦਾ ਨਾਮ ਹਰਜੀਤ। ਦੋਨੋਂ ਪਤੀ ਪਤਨੀ ਆਪਣੇ ਬੱਚੇ ਹਰਜੀਤ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹੁੰਦੇ ਸੀ ਅਤੇ ਬਹੁਤ ਜ਼ਿਆਦਾ ਉਸਦੀ ਕੇਅਰ ਵੀ ਕਰਦੇ ਸੀ। ਉਹ ਇਹੀ ਕਹਿੰਦੇ ਸੀ ਕਿ ਸਾਡਾ ਬੱਚਾ ਜੋ ਹੈ ਉਹ ਜ਼ਿੰਦਗੀ ਦੇ ਵਿੱਚ ਅਗਾਂਹ ਵਧੇ, ਜ਼ਿੰਦਗੀ ਦੇ ਵਿੱਚ ਇਹ ਕਾਮਯਾਬ ਹੋ ਜਾਵੇ। ਅਸੀਂ ਤਾਂ ਆਪਣੀ ਜ਼ਿੰਦਗੀ ਜੋ ਹੈ ਉਹ ਔਖੇ ਸੌਖੇ ਜਿਵੇਂ ਕਰਕੇ ਟਪਾ ਲਈ ਹੈ, ਪਰ ਸਾਡੇ ਬੱਚੇ ਦੀ ਜ਼ਿੰਦਗੀ ਹੈ ਉਹ ਬਹੁਤ ਸੋਹਣੀ ਹੋ ਜਾਵੇ। ਇਸ ਕਰਕੇ ਉਸ ਦੇ ਪਿਤਾ ਨੇ ਦਿਨ ਰਾਤ ਮਿਹਨਤ ਕੀਤੀ। ਉਸ ਕੋਲ ਜ਼ਮੀਨ ਥੋੜ੍ਹੀ ਸੀ, ਪਰ ਉਸ ਤੋਂ ਇਲਾਵਾ ਵੀ ਉਹ ਸਿਕਿਉਰਿਟੀ ਗਾਰਡ ਦੀ ਨੌਕਰੀ ਵੀ ਕਰਦਾ ਸੀ ਕਿ ਮੈਂ ਆਪਣੇ ਬੱਚੇ ਨੂੰ ਕਿਸੇ ਚੰਗੇ ਸਕੂਲ ਦੇ ਵਿੱਚ ਪੜ੍ਹਾਵਾਂ, ਜਿਸ ਦੇ ਨਾਲ ਮੇਰੇ ਬੱਚੇ ਦਾ ਬੇਸ ਵਧੀਆ ਤਿਆਰ ਹੋ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਬੱਚਾ ਜੋ ਹੈ ਇਹ ਦੁਨੀਆ ਤੋਂ ਵੱਖਰਾ ਹੀ ਦਿਖੇ। ਜਾਂ ਦੋਸਤੋ, ਇੱਕ ਨਾਰਮਲ ਜ਼ਿਮੀਂਦਾਰ ਸੀ, ਫਿਰ ਵੀ ਉਸਨੇ ਆਪਣੇ ਬੱਚੇ ਦਾ ਜੋ ਐਡਮਿਸ਼ਨ ਹੈ ਇੱਕ ਪ੍ਰਾਈਵੇਟ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਕਰਵਾਇਆ ਅਤੇ ਉੱਥੋਂ ਦੇ ਸਟਾਫ ਨੂੰ ਅਤੇ ਪ੍ਰਿੰਸੀਪਲ ਨੂੰ ਇਹ ਕਹਿ ਦਿੱਤਾ ਕਿ ਸਾਡੇ ਬੱਚੇ ਦੇ ਉੱਪਰ ਤੁਸੀਂ ਧਿਆਨ ਦੇਣਾ ਹੈ, ਕਿਉਂਕਿ ਅਸੀਂ ਤਾਂ ਹਾਂ ਅਨਪੜ੍ਹ, ਅਸੀਂ ਇੱਕ ਨਾਰਮਲ ਫੈਮਿਲੀ ਤੋਂ ਹਾਂ, ਅਸੀਂ ਕੋਈ ਜ਼ਿਆਦਾ ਅੰਗਰੇਜ਼ੀ ਨਹੀਂ ਜਾਣਦੇ, ਅਸੀਂ ਕੋਈ ਜ਼ਿਆਦਾ ਸਕੂਲ ਬਾਰੇ ਨਹੀਂ ਜਾਣਦੇ, ਪੜ੍ਹਾਈ ਬਾਰੇ ਨਹੀਂ ਜਾਣਦੇ। ਹੁਣ ਤਾਂ ਤੁਸੀਂ ਇਸ ਦੇ ਮਾਤਾ ਪਿਤਾ ਹੋ, ਕਿਉਂਕਿ ਤੁਹਾਡੇ ਕੋਲ ਹੀ ਹੁਣ ਰਹੇਗਾ ਤੇ ਅਸੀਂ ਹੁਣ ਤਾਂ ਇਸ ਦੀਆਂ ਫੀਸਾਂ ਭਰ ਸਕਦੇ ਹਾਂ ਅਤੇ ਇਸ ਦੀਆਂ ਖੁਆਇਸ਼ਾਂ ਪੂਰੀਆਂ ਕਰ ਸਕਦੇ ਹਾਂ। ਬਾਕੀ ਸਾਰਾ ਧਿਆਨ ਤੁਸੀਂ ਇਸ ਦੇ ਉੱਪਰ ਦੇਣਾ ਹੈ ਕਿ ਸਾਡਾ ਬੱਚਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਵੇ। ਜੀ ਹਾਂ ਦੋਸਤੋ, ਉਹਨਾਂ ਨੇ ਆਪਣੇ ਬੱਚੇ ਦਾ ਐਡਮਿਸ਼ਨ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਕਰਾ ਦਿੱਤਾ, ਪਰ ਬੱਚਾ ਜੋ ਹੈ ਉਹ ਪੜ੍ਹਨ ਦੇ ਵਿੱਚ ਕੋਈ ਆਪਾਂ ਜ਼ਿਆਦਾ ਹੁਸ਼ਿਆਰ ਨਹੀਂ ਕਹਿ ਸਕਦੇ। ਜਿਵੇਂ ਨਾਰਮਲ ਬੱਚੇ ਹੁੰਦੇ ਨੇ ਉਸੇ ਤਰੀਕੇ ਦੇ ਨਾਲ ਉਹ ਪੜ੍ਹਨ ਦੇ ਵਿੱਚ ਸੀ। ਇੱਕ ਤਾਂ ਟੋਪਰ ਬੱਚਾ ਹੁੰਦਾ ਹੈ ਜੋ ਕਿ ਪੂਰੇ ਹੀ ਕਲਾਸ ਦੇ ਵਿੱਚੋਂ ਜੀਨੀਅਸ ਹੁੰਦਾ ਹੈ, ਤੇ ਇੱਕ ਹੁੰਦਾ ਹੈ ਨਾਰਮਲ ਬੱਚਾ ਜੋ ਕਿ ਨਾ ਤਾਂ ਉਹ ਟੋਪਰ ਹੁੰਦਾ ਹੈ ਤੇ ਨਾ ਉਹ ਜੀਨੀਅਸ ਹੁੰਦਾ ਹੈ, ਤੇ ਇੱਕ ਹੁੰਦਾ ਹੈ ਮੀਡੀਅਮ ਜੋ ਕਿ ਬਿਲਕੁਲ ਹੀ ਘੱਟ ਨੰਬਰ ਲੈ ਕੇ ਆਉਂਦਾ ਹੈ, ਤੇ ਇੱਕ ਹੁੰਦਾ ਬਿਲਕੁਲ ਡਲ ਜੋ ਕਿ ਪੜ੍ਹਨ ਦੇ ਵਿੱਚ ਬਿਲਕੁਲ ਹੀ ਨਲਾਇਕ ਹੁੰਦਾ ਹੈ। ਇਹ ਮੀਡੀਅਮ ਸੀ ਸ਼ੁਰੂਆਤੀ ਦਿਨਾਂ ਦੇ ਵਿੱਚ, ਨਾ ਤਾਂ ਆਪਾਂ ਜ਼ਿਆਦਾ ਹੁਸ਼ਿਆਰ ਕਹਿ ਸਕਦੇ ਸੀ ਅਤੇ ਨਾ ਹੀ ਆਪਾਂ ਜ਼ਿਆਦਾ ਇਸ ਨੂੰ ਡਲ ਕਹਿ ਸਕਦੇ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਸਕੂਲ ਦੇ ਮੈਨੇਜਮੈਂਟ ਨੇ ਇਸ ਦੇ ਮਾਤਾ-ਪਿਤਾ ਨੂੰ ਕਿਹਾ ਕਿ ਤੁਹਾਡਾ ਬੱਚਾ ਪੜ੍ਹਨ ਦੇ ਵਿੱਚ ਕੋਈ ਜ਼ਿਆਦਾ ਠੀਕ ਨਹੀਂ ਹੈ। ਤੁਸੀਂ ਆਖੋ ਕਿ ਤੁਹਾਡਾ ਬੱਚਾ ਰਿਜ਼ਲਟ ਕਿਉਂ ਨਹੀਂ ਦੇ ਰਿਹਾ? ਇਹ ਰਿਜ਼ਲਟ ਨਹੀਂ ਦੇ ਰਿਹਾ, ਠੀਕ ਹੈ, ਬਸ ਓਨਾ ਕੁ ਪੜ੍ਹ ਲੈਂਦਾ ਹੈ ਜਿੰਨੇ ਕੁ ਨਾਲੇ ਪਾਸ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਉਸ ਦੇ ਮਾਤਾ-ਪਿਤਾ ਨੇ ਇਹ ਸੋਚਿਆ ਕਿ ਆਪਾਂ ਇੰਨੀਆਂ ਇੰਨੀਆਂ ਫੀਸਾਂ ਭਰਦੇ ਹਾਂ ਤੇ ਫਿਰ ਵੀ ਇਹ ਪੜ੍ਹਾਈ ਦੇ ਵਿੱਚ ਇੰਨਾ ਧਿਆਨ ਕਿਉਂ ਨਹੀਂ ਦਿੰਦਾ। ਉਸ ਤੋਂ ਬਾਅਦ ਹਰਜੀਤ ਹੌਲੀ ਹੌਲੀ ਵੱਡਾ ਹੁੰਦਾ ਜਾਂਦਾ ਹੈ, ਪਰ ਉਸ ਦਾ ਜੋ ਲੇਵਲ ਹੈ ਪੜ੍ਹਾਈ ਵਾਲਾ ਓਨਾ ਹੀ ਰਹਿੰਦਾ ਹੈ। ਜਿਵੇਂ ਵੱਡਾ ਹੁੰਦਾ ਹੈ, ਵੱਡਾ ਹੋਣ ਤੋਂ ਬਾਅਦ ਕਾਲਜ ਦੇ ਵਿੱਚ ਪਹੁੰਚਦਾ ਹੈ, ਤਾਂ ਉਸ ਤੋਂ ਬਾਅਦ ਉਸਦੇ ਮਾਤਾ-ਪਿਤਾ ਨੇ ਫਿਰ ਵੀ ਉਸਦੀ ਪਿੱਠ ਨਹੀਂ ਦਿਖਾਈ ਅਤੇ ਇਹੀ ਕਿਹਾ ਕਿ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ, ਤੂੰ ਕੋਈ ਨੌਕਰੀ ਲੱਭ ਲਈਂ, ਜੇਕਰ ਨੌਕਰੀ ਨਹੀਂ ਮਿਲਦੀ ਤਾਂ ਤੈਨੂੰ ਅਸੀਂ ਬਾਹਰ ਭੇਜ ਦੇਵਾਂਗੇ, ਪਰ ਤੂੰ ਆਪਣੇ ਪੈਰਾਂ ਦੇ ਉੱਪਰ ਖੜ੍ਹਾ ਹੋ ਜਾਵੀਂ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਵੀਂ। ਉਸ ਤੋਂ ਬਾਅਦ ਜਿਵੇਂ ਹੀ ਉਹ 11ਵੀਂ ਜਮਾਤ ਦੇ ਵਿੱਚ ਹੁੰਦਾ ਹੈ, 11ਵੀਂ ਜਮਾਤ ਦੇ ਵਿੱਚ ਹੋਣ ਤੋਂ ਬਾਅਦ ਉਸ ਦਾ ਜੋ ਫਰੈਂਡ ਸਰਕਲ ਹੈ ਹੋਰ ਜ਼ਿਆਦਾ ਵੱਧ ਜਾਂਦਾ ਹੈ। ਹੁਣ ਉਸ ਦਾ ਪੜ੍ਹਾਈ ਦੇ ਵੱਲ ਬਿਲਕੁਲ ਵੀ ਧਿਆਨ ਜੋ ਹੈ ਉਹ ਨਹੀਂ ਹੁੰਦਾ, ਯਾਨੀ ਯਾਰਾਂ ਦੋਸਤਾਂ ਦੇ ਵਿੱਚ ਰਹਿਣਾ, ਯਾਰਾਂ ਦੋਸਤਾਂ ਦੇ ਨਾਲ ਪਾਰਟੀਆਂ ਕਰਨੀਆਂ, ਬਾਹਰ ਘੁੰਮਣ ਦੇ ਲਈ ਜਾਣਾ ਅਤੇ ਇਹੀ ਉਸ ਦਾ ਨਿੱਤ ਦਾ ਰੂਟੀਨ ਬਣ ਗਿਆ। ਤੇ ਹੁਣ ਉਸ ਦੇ ਮਾਤਾ-ਪਿਤਾ ਨੂੰ ਚਿੰਤਾ ਹੋਣ ਲੱਗੀ ਕਿ ਸਾਡਾ ਬੱਚਾ ਹੁਣ ਵੱਡਾ ਹੋ ਚੁੱਕਿਆ ਹੈ ਤੇ ਹੁਣ ਇਹ ਜ਼ਿਆਦਾ ਹੀ ਯਾਰਾਂ ਦੋਸਤਾਂ ਦੇ ਨਾਲ ਘੁੰਮਦਾ ਰਹਿੰਦਾ ਹੈ, ਇੱਧਰ ਉੱਧਰ ਪਾਰਟੀਆਂ ਕਰਦਾ ਰਹਿੰਦਾ ਹੈ ਅਤੇ ਹੁਣ ਜੇਕਰ ਇਹੀ ਸਭ ਕੁਝ ਚੱਲਦਾ ਰਿਹਾ ਤਾਂ ਸਾਡਾ ਬੱਚਾ ਜੋ ਹੈ ਖਰਾਬ ਹੋ ਜਾਵੇਗਾ। ਤਾਂ ਉਸ ਤੋਂ ਬਾਅਦ ਕਿਉਂਕਿ ਮਾਤਾ-ਪਿਤਾ ਨੇ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਅਤੇ ਇਹ ਕਿਹਾ ਕਿ ਹੁਣ ਆਪਾਂ ਆਪਣੇ ਬੱਚੇ ਨੂੰ ਆਈਲੈਟਸ ਕਰਵਾ ਦਿੰਦੇ ਹਾਂ ਅਤੇ ਆਈਲੈਟਸ ਕਰਨ ਤੋਂ ਬਾਅਦ ਜਿਵੇਂ ਇਸ ਦੀ 12ਵੀਂ ਹੋ ਜਾਵੇਗੀ ਤੇ 12ਵੀਂ ਕਰਨ ਤੋਂ ਉਪਰੰਤ ਇਹ ਬਾਹਰ ਚਲਾ ਜਾਵੇਗਾ ਤੇ ਉੱਥੇ ਜਾ ਕੇ ਇਸ ਦੇ ਜੋ ਯਾਰ ਦੋਸਤ ਨੇ ਥੋੜ੍ਹੇ ਘੱਟ ਜਾਣਗੇ ਤੇ ਆਪਣੇ ਕੰਮ ਦੇ ਵਿੱਚ ਮਸਤ ਹੋ ਜਾਵੇਗਾ ਤੇ ਨਾਲੇ ਆਪਣੇ ਘਰ ਦੇ ਹਾਲਾਤ ਜੋ ਬਹੁਤ ਜ਼ਿਆਦਾ ਖਰਾਬ ਨੇ, ਘਰ ਦੇ ਹਾਲਾਤ ਵੀ ਠੀਕ ਹੋ ਜਾਣਗੇ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਆਈਲੈਟਸ ਜੋ ਸੈਂਟਰ ਹੈ ਉਸ ਦੇ ਵਿੱਚ ਐਡਮਿਸ਼ਨ ਕਰਾ ਦਿੱਤਾ ਕਿ ਇੰਨੇ ਇਸ ਦੀ 12ਵੀਂ ਹੋਵੇਗੀ, ਇੰਨੇ ਆਈਲੈਟਸ ਦੇ ਵਿੱਚ ਇਸ ਨੂੰ ਨੰਬਰ ਆ ਜਾਣਗੇ ਤੇ ਨਾਲ ਦੀ ਨਾਲ ਆਪਾਂ ਇਸ ਨੂੰ ਬਾਹਰ ਭੇਜ ਦੇਵਾਂਗੇ। ਉਸ ਦੇ ਪਿਤਾ ਨੇ ਇਹ ਕਿਹਾ ਕਿ ਮੇਰੇ ਕੋਲ ਤਾਂ 3 ਕਿੱਲੇ ਜ਼ਮੀਨ ਹੈ, ਮੈਂ ਜ਼ਮੀਨ ਵੀ ਵੇਚ ਦੇਵਾਂਗਾ, ਪਰ ਮੇਰਾ ਪੁੱਤਰ ਬਾਹਰ ਜਾਣਾ ਚਾਹੀਦਾ ਹੈ। ਜੀ ਹਾਂ ਦੋਸਤੋ, ਆਈਲੈਟਸ ਕਰਨ ਦੇ ਲਈ ਲੱਗ ਜਾਂਦਾ ਹੈ, ਪਰ ਕਹਿੰਦੇ ਨੇ ਕਿ ਵਾਰਿਸ ਸ਼ਾਹ ਆਦਤਾਂ ਜਾਂਦੀਆਂ ਨਾ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਭਾਵੇਂ ਇਨਸਾਨ ਪੋਰੀਆਂ ਪੋਰੀਆਂ ਕੱਟਿਆ ਜਾਵੇ, ਜਿਸ ਦੀਆਂ ਜੋ ਆਦਤਾਂ ਹੁੰਦੀਆਂ ਨੇ ਉਹ ਆਦਤਾਂ ਕਦੇ ਵੀ ਨਹੀਂ ਜਾਂਦੀਆਂ। ਉਸਨੇ ਯਾਰਾਂ ਦੋਸਤਾਂ ਦੇ ਨਾਲ ਘੁੰਮਣਾ ਫਿਰਨਾ ਅਤੇ ਉਹੀ ਉਸ ਦਾ ਨਿੱਤ ਦਾ ਰੂਟੀਨ ਸੀ ਤੇ ਆਈਲੈਟਸ ਦੇ ਵਿੱਚੋਂ ਵੀ ਉਸ ਨੂੰ ਚੰਗੇ ਬੈਂਡ ਨਹੀਂ ਆਏ। ਉਸਨੇ ਆਪਣੇ ਮਾਤਾ-ਪਿਤਾ ਦੀ ਉਮੀਦਾਂ ਦੇ ਉੱਪਰ ਪਾਣੀ ਫੇਰ ਦਿੱਤਾ ਤੇ ਉਸਦੇ ਪਿਤਾ ਨੇ ਹੁਣ ਅੱਕ ਕੇ ਇਹ ਕਹਿ ਦਿੱਤਾ ਕਿ ਹੁਣ ਤਾਂ ਤੈਨੂੰ ਮੈਂ ਬਾਹਰ ਭੇਜਣਾ ਹੈ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਤੈਨੂੰ ਬਾਹਰ ਜਾਣਾ ਪਵੇ ਤੂੰ ਬਾਹਰ ਜਾਈਂ। ਉਸਨੇ ਬਹੁਤ ਸਾਰੇ ਏਜੰਟਾਂ ਦੇ ਨਾਲ ਗੱਲਬਾਤ ਕੀਤੀ ਅਤੇ ਏਜੰਟ ਇਹੀ ਕਹਿਣ ਲੱਗੇ ਕਿ ਸਿੱਧੇ ਤੌਰ ਤੇ ਅਮਰੀਕਾ ਜਾਣਾ ਬਹੁਤ ਔਖਾ ਹੈ, ਪਰ ਇੱਕ ਸ਼ਾਰਟਕਟ ਰਸਤਾ ਹੈ। ਸ਼ਾਰਟਕਟ ਰਸਤਾ ਇਹੀ ਹੈ ਕਿ ਪੈਦਲ ਜੰਗਲਾਂ ਵਿੱਚ ਦੀ ਮਹੀਨੇ 2 ਮਹੀਨਿਆਂ ਦੇ ਵਿੱਚ ਵਿੱਚ ਆਪੇ ਧੱਕੇ ਧੁੱਕੇ ਖਾਂਦੇ ਜੋ ਕਿ ਪਹੁੰਚ ਜਾਂਦੇ ਨੇ ਅਮਰੀਕਾ ਅਤੇ ਉੱਥੇ ਜਾ ਕੇ ਉਹਨਾਂ ਨੂੰ ਸਭ ਕੁਝ ਕੰਮ ਵੀ ਮਿਲ ਜਾਵੇਗਾ ਤੇ ਆਪਣੇ ਆਪ ਸਾਲ 2 ਸਾਲਾਂ 'ਚ ਸੈੱਟ ਹੋ ਜਾਣਗੇ। ਉਸ ਤੋਂ ਬਾਅਦ ਹਰਨਾਮ ਸਿੰਘ ਜੋ ਸੀ ਇੱਕ ਵਾਰੀ ਡਰ ਗਿਆ ਕਿ ਇਹ ਤਾਂ ਕੰਮ ਗਲਤ ਹੈ, ਜੇਕਰ ਸਾਡੇ ਬੱਚੇ ਨੂੰ ਕੁਝ ਹੋ ਜਾਂਦਾ ਰਸਤੇ ਦੇ ਵਿੱਚ ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੈ? ਤਾਂ ਏਜੰਟ ਕਹਿਣ ਲੱਗਿਆ ਕਿ ਤੁਹਾਡੇ ਬੱਚੇ ਨੂੰ ਰਸਤੇ ਦੇ ਵਿੱਚ ਕੁਝ ਨਹੀਂ ਹੋਵੇਗਾ, ਹਜ਼ਾਰਾਂ ਨੌਜਵਾਨ ਰੋਜ਼ ਮੈਕਸੀਕੋ ਦੀ ਕੰਧ ਟੱਪਦੇ ਨੇ ਤੇ ਅਮਰੀਕਾ ਦੇ ਵਿੱਚ ਜਾ ਕੇ ਅੱਜ ਸੈਟਲ ਨੇ। ਤੁਹਾਡਾ ਬੱਚਾ ਇੰਨਾ ਇੰਟੈਲੀਜੈਂਟ ਹੈ ਤੇ ਇੰਨਾ ਜੋ ਕਿ ਫਾਰਜੈਂਟ ਹੈ, ਯਾਰਾਂ ਦੋਸਤਾਂ ਦੇ ਨਾਲ ਤੁਰਿਆ ਫਿਰਦਾ ਹੈ, ਇਹ ਕੰਮ ਤਾਂ ਕਰ ਹੀ ਸਕਦਾ ਹੈ। ਤਾਂ ਉਸ ਤੋਂ ਬਾਅਦ ਕੀ ਹੋਇਆ ਜੀ, ਹਰਨਾਮ ਸਿੰਘ ਨੇ ਆਪਣੀ 1 ਕਿੱਲਾ ਜ਼ਮੀਨ ਵੇਚੀ ਤੇ ਜ਼ਮੀਨ ਵੇਚ ਕੇ ਉਸ ਏਜੰਟ ਨੂੰ ਪੈਸੇ ਭਰ ਦਿੱਤੇ। ਤੇ ਉਸ ਤੋਂ ਬਾਅਦ ਸਫ਼ਰ ਸ਼ੁਰੂ ਹੁੰਦਾ ਹੈ ਡੋਂਕੀ ਦਾ। ਜੀ ਹਾਂ, ਸਭ ਤੋਂ ਪਹਿਲਾਂ ਇਹਨਾਂ ਨੂੰ ਇੱਕ ਜਹਾਜ਼ ਦੇ ਰਾਹੀਂ ਪਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ ਤੇ ਉੱਥੇ ਇੱਕ ਕਾਲਾ ਅੰਗਰੇਜ਼ ਇਹਨਾਂ ਨੂੰ ਇੱਕ ਰਸਤਾ ਦਿਖਾ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਇੱਥੋਂ ਤੁਸੀਂ ਸਿੱਧੇ ਸਿੱਧੇ 5 ਕਿਲੋਮੀਟਰ ਚੱਲਣਾ ਹੈ ਤੇ 5 ਕਿਲੋਮੀਟਰ ਤੋਂ ਜਦੋਂ ਤੁਸੀਂ ਖੱਬੇ ਮੁੜਨਾ ਹੈ ਤੇ ਖੱਬੇ ਮੁੜਦੇ ਹੀ ਇੱਕ ਤੁਹਾਨੂੰ ਝੋਪੜੀ ਮਿਲੇਗੀ। ਝੋਪੜੀ ਦੇ ਵਿੱਚ ਇੱਕ ਰੋਬਰਟ ਵਾਡਰਾ ਨਾਮ ਦਾ ਇੱਕ ਸ਼ਖਸ ਤੁਹਾਨੂੰ ਮਿਲੇਗਾ, ਤੁਸੀਂ ਉਸ ਨੂੰ ਆਵਾਜ਼ ਮਾਰਨੀ ਹੈ ਤੇ ਉਹ ਸ਼ਖਸ ਤੁਹਾਨੂੰ ਗਾਂਹ ਦਾ ਰਸਤਾ ਦਿਖਾਵੇਗਾ। ਜੀ ਹਾਂ, ਥੋੜ੍ਹੇ ਬਹੁਤ ਬ੍ਰੈਡ ਤੇ ਇੱਕ ਪਾਣੀ ਦੀ ਬੋਤਲ ਲੈ ਕੇ ਹਰਜੀਤ ਉਹਨਾਂ ਜੰਗਲਾਂ ਦੇ ਵਿੱਚ ਦੀ ਤੁਰ ਪੈਂਦਾ ਹੈ ਤੇ ਨਾਲ ਉਸਦੇ ਹੋਰ ਵੀ ਸਾਥੀ ਹੁੰਦੇ ਨੇ, ਜੋ ਕਿ ਰਸਤੇ ਦੇ ਵਿੱਚ ਉਸਦੇ ਦੋਸਤ ਬਣ ਜਾਂਦੇ ਨੇ ਅਤੇ ਜਾਣ ਪਹਿਚਾਣ ਵੱਧ ਜਾਂਦੀ ਹੈ, ਕਿਉਂਕਿ ਸਾਰੇ ਪੰਜਾਬ ਦੇ ਹੀ ਬੱਚੇ ਹੁੰਦੇ ਨੇ, ਨੇੜੇ ਨੇੜੇ ਪਿੰਡਾਂ ਦੇ ਹੁੰਦੇ ਨੇ ਅਤੇ ਇਹ ਆਪਣਾ ਸਫ਼ਰ ਤੈਅ ਕਰਦੇ ਨੇ। ਜੀ ਹਾਂ, ਉਸ ਤੋਂ ਬਾਅਦ ਆਪਣੇ ਸਫ਼ਰ ਦੇ ਉੱਪਰ ਤੁਰ ਪੈਂਦੇ ਨੇ ਤੇ ਚੱਲਦੇ ਚੱਲਦੇ 5 ਕਿਲੋਮੀਟਰ ਜੋ ਕਿ ਪਹਾੜਾਂ ਵਿੱਚ ਦੀ, ਜੰਗਲਾਂ ਵਿੱਚ ਦੀ, ਕੰਡਿਆਂ ਵਿੱਚ ਦੀ ਚੱਲਦੇ ਚੱਲਦੇ ਅੱਗੇ ਪਹੁੰਚਦੇ ਨੇ ਤੇ ਅੱਗੇ ਉਹਨਾਂ ਨੂੰ ਇੱਕ ਸ਼ਖਸ ਮਿਲਦਾ ਹੈ ਜਿਸ ਦਾ ਨਾਮ ਰੋਬਰਟ ਹੁੰਦਾ ਹੈ। ਉਹ ਰੋਬਰਟ ਨੇ ਦੱਸਿਆ ਕਿ ਅਗਲਾ ਜੋ ਸਫ਼ਰ ਹੈ, ਤੁਹਾਨੂੰ ਸਮੁੰਦਰ ਦੇ ਰਾਹੀਂ ਇੱਕ ਕਿਸ਼ਤੀ ਦੇ ਵਿੱਚ ਲੁੱਕ ਕੇ ਜਾਣਾ ਪਵੇਗਾ ਅਤੇ ਇਸ ਦੇ ਲਈ ਤੁਹਾਨੂੰ ਇੱਕ ਦਿਨ ਪੂਰਾ ਲੱਗੇਗਾ ਅਤੇ ਜੇਕਰ ਤੁਸੀਂ ਫੜੇ ਜਾਂਦੇ ਹੋ ਤਾਂ ਇਸ ਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਤਾਂ ਦੋਸਤੋ, ਉਸ ਤੋਂ ਬਾਅਦ ਉਸ ਕਿਸ਼ਤੀ ਦੇ ਵਿੱਚ ਬੈਠੇ ਤਾਂ ਅੱਗਿਓਂ ਭਾਰੀ ਤੂਫਾਨ ਆ ਜਾਂਦਾ ਹੈ। ਤੂਫਾਨ ਆਉਣ ਤੋਂ ਬਾਅਦ ਕਾਫੀ ਲੋਕ ਉਸ ਦੇ ਵਿੱਚ ਰੁੜ ਜਾਂਦੇ ਨੇ ਅਤੇ ਬਹੁਤ ਵੱਡਾ ਕਹਿਰ ਮਚ ਜਾਂਦਾ ਹੈ ਅਤੇ ਇੰਨੇ ਵਿੱਚ ਹੀ ਉਧਰੋਂ ਸਿਕਿਉਰਿਟੀ ਆ ਜਾਂਦੀ ਹੈ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢ ਲੈਂਦੀ ਹੈ ਅਤੇ ਹੁਣ ਭੁਚਾਲ ਆਉਣ ਦੇ ਕਰਕੇ ਰੁੜ ਚੁੱਕੇ ਨੇ ਤੇ ਕਾਫੀ ਲੋਕਾਂ ਦੀ ਮੌਤ ਵੀ ਹੋ ਗਈ ਹੈ। ਤੇ ਜਿਵੇਂ ਹੀ ਇਹ ਖਬਰ ਉਸ ਘਰ ਦੇ ਵਿੱਚ ਆਉਂਦੀ ਹੈ ਹਰਨਾਮ ਸਿੰਘ ਦੇ, ਤੇ ਉਹਨਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਉਹ ਰੋਂਦੇ ਕੁਰਲਾਉਂਦੇ ਨੇ, ਕੰਧਾਂ ਦੇ ਨਾਲ ਟੱਕਰਾਂ ਮਾਰਦੇ ਨੇ ਅਤੇ ਇਹ ਸੋਚਦੇ ਨੇ ਕਿ ਹੇ ਪ੍ਰਮਾਤਮਾ, ਤੂੰ ਸਾਡੇ ਨਾਲ ਹੀ ਇੱਦਾਂ ਕਿਉਂ ਕਰਨਾ ਸੀ? ਇਸ ਦੇ ਵਿੱਚ ਗਲਤੀ ਸਾਡੀ ਵੀ ਹੈ ਕਿ ਅਸੀਂ ਇੰਨੇ ਕਠਿਨ ਰਸਤੇ ਦੇ ਉੱਪਰ ਆਪਣੇ ਬੱਚੇ ਨੂੰ ਭੇਜ ਦਿੱਤਾ। ਉਸ ਤੋਂ ਬਾਅਦ ਸਾਰੇ ਰਿਸ਼ਤੇਦਾਰ, ਸਕੇ ਸੰਬੰਧੀ, ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ, ਕਿਉਂਕਿ ਉਹਨਾਂ ਦਾ ਇਕੱਲਾ ਇਕਹਿਰਾ ਪੁੱਤ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ ਸੀ। ਜੀ ਹਾਂ ਦੋਸਤੋ, ਉਸ ਤੋਂ ਬਾਅਦ ਕੀ ਹੋਇਆ, ਉਸ ਏਜੰਟ ਕੋਲ ਆਏ ਅਤੇ ਕਿਹਾ ਕਿ ਸਾਨੂੰ ਸਾਡੇ ਪੁੱਤਰ ਦੀ ਲਾਸ਼ ਉਹ ਚਾਹੀਦੀ ਹੈ। ਤਾਂ ਉਸ ਤੋਂ ਬਾਅਦ ਏਜੰਟ ਨੇ ਅਗਾਂਹ ਗੱਲ ਕੀਤੀ ਅਤੇ ਉਹਨਾਂ ਡੌਂਕਰਾਂ ਦੇ ਨਾਲ ਮਿਲ ਕੇ ਇੱਕ ਲਾਸ਼ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਗਈ, ਜੋ ਕਿ ਸੜੀ ਗਲੀ ਹਾਲਾਤ ਦੇ ਵਿੱਚ ਸੀ। ਸਿਰਫ ਕੱਪੜਿਆਂ ਤੋਂ ਹੀ ਪਹਿਚਾਣ ਆਉਂਦੀ ਸੀ ਕਿ ਉਹਨਾਂ ਦਾ ਬੱਚਾ ਹਰਜੀਤ ਹੈ। ਅਤੇ ਉਸ ਤੋਂ ਬਾਅਦ ਉਹਨਾਂ ਨੇ ਅੰਤਿਮ ਸੰਸਕਾਰ ਕਰ ਦਿੱਤਾ ਅਤੇ ਉਹਨਾਂ ਦੀਆਂ ਅਸਥੀਆਂ ਵੀ ਵਿਸਰਜਨ ਕਰ ਦਿੱਤੀਆਂ। ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਹੁਣ ਭਾਣਾ ਮੰਨਣ ਤੋਂ ਇਲਾਵਾ ਹੋ ਵੀ ਕੀ ਸਕਦਾ ਹੈ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਦੋਂ ਆਉਂਦੇ ਨੇ ਤਾਂ ਉੱਥੇ ਆਪਣੇ ਪੁੱਤਰ ਹਰਜੀਤ ਨੂੰ ਇਸ਼ਨਾਨ ਕਰਦੇ ਹੋਏ ਸਾਹਮਣੇ ਦੇਖਦੇ ਨੇ ਤਾਂ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤੇ ਕਹਿੰਦੇ ਨੇ ਕਿ ਪੁੱਤ, ਤੂੰ ਕਿੱਥੇ ਸੀ? ਅਸੀਂ ਤਾਂ ਤੇਰਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਸੀ। ਤਾਂ ਉਸ ਤੋਂ ਬਾਅਦ ਹਰਜੀਤ ਇਹ ਕਹਿਣ ਲੱਗਾ ਕਿ ਉਸ ਦਿਨ ਜਦੋਂ ਸੁਨਾਮੀ ਆ ਗਈ ਸੀ ਤਾਂ ਮੈਂ ਉਸ ਦੇ ਵਿੱਚ ਬਚ ਗਿਆ ਸੀ ਤੇ ਮੇਰੇ ਕੱਪੜੇ ਜੋ ਸੀ ਉਹ ਡੋਂਕੀ ਲਾਉਣ ਤੋਂ ਪਹਿਲਾਂ ਇੱਕ ਮੁੰਡੇ ਨੇ ਲੈ ਲਏ ਸੀ, ਕਿਉਂਕਿ ਉਸ ਦੇ ਕੱਪੜੇ ਮੈਲੇ ਹੋ ਚੁੱਕੇ ਸੀ ਤੇ ਉਸ ਮੁੰਡੇ ਦੀ ਡੈਥ ਹੋ ਗਈ ਸੀ, ਪਰ ਮੈਂ ਬਚ ਗਿਆ ਸੀ। ਉਸ ਤੋਂ ਬਾਅਦ ਮੈਂ ਵਾਪਸ ਜੰਗਲਾਂ ਵਿੱਚ ਦੀ ਪੰਜਾਬ ਪਹੁੰਚਿਆ। ਪਹੁੰਚਦੇ ਪਹੁੰਚਦੇ ਮੈਨੂੰ 6-7 ਮਹੀਨੇ ਲੱਗ ਗਏ ਤੇ ਮੈਂ ਪਿੰਡ ਦੇ ਵਿੱਚ ਆਇਆ ਤੇ ਪਿੰਡ ਦੇ ਵਿੱਚ ਆ ਕੇ ਜਦੋਂ ਮੈਂ ਆਸੇ-ਪਾਸਿਓਂ ਇਹ ਗੱਲ ਸੁਣੀ ਤੇ ਪਤਾ ਲੱਗਿਆ ਕਿ ਮੈਨੂੰ ਤਾਂ ਤੁਸੀਂ ਮਰਿਆ ਹੋਇਆ ਸਮਝ ਕੇ ਅੰਤਿਮ ਸੰਸਕਾਰ ਵੀ ਕਰ ਚੁੱਕੇ ਹੋ। ਤਾਂ ਉਸ ਤੋਂ ਬਾਅਦ ਮੈਂ ਘਰੇ ਆਉਣ ਦੀ ਹਿੰਮਤ ਨਹੀਂ ਰੱਖੀ ਤੇ ਮੈਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਕੇ ਸੇਵਾ ਕਰਨ ਲੱਗ ਗਿਆ। ਤੇ ਅੱਜ ਸ਼ੁਕਰ ਹੈ ਉਸ ਪਰਮਪਿਤਾ ਪ੍ਰਮਾਤਮਾ ਦਾ, ਜੋ ਕਿ ਵਿਛੜਿਆਂ ਨੇ ਅੱਜ ਆਪਣੇ ਹੀ ਦਰਬਾਰ ਦੇ ਉੱਪਰ ਆਪਾਂ ਨੂੰ ਮਿਲਾ ਦਿੱਤਾ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।